ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੀਤੀ ਅਹਿਮ ਘੋਸ਼ਣਾ, ਬਜਟ ਦੋ ਹਜ਼ਾਰ ਚੌਵੀ ਚ ਅਰਲੀ ਲਰਨਿੰਗ ਤੇ ਚਾਈਲਡ ਕੇਅਰ ਵੀ ਸ਼ਾਮਿਲ। ਮੈਨੀਟੋਬਾ ਦੇ ਪ੍ਰੀਮੀਅਰ ਦੇ ਨਾਲ ਪੀਅਰ ਪੋਲੀਏਵਰ ਨੇ ਕੀਤੀ ਮੁਲਾਕਾਤ, ਆਰਥਿਕ ਵਿਕਾਸ ਦੇ ਬਾਰੇ ਕੀਤੀ ਚਰਚਾ। ਅਲਬਰਟਾ ਸਰਕਾਰ ਦਾ ਬਜ਼ੁਰਗਾਂ ਲਈ ਅਹਿਮ ਐਲਾਨ, ਨਿੱਜੀ ਰਜਿਸਟਰੀ ਸੇਵਾਵਾਂ ਤੇ ਮਿਲੇਗੀ ਪੱਚੀ ਪ੍ਰਤੀਸ਼ਤ ਦੀ ਛੋਟ। ਸਰਕਾਰ ਨੇ ਬਦਲੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਨਿਯਮ, ਦੋ ਸਾਲਾਂ ਦੇ ਵਿੱਚ ਲੈਣੀ ਪਵੇਗੀ ਮਾਸਟਰ ਡਿਗਰੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਰੀ ਵਿੱਚ ਆਪਣੀ ਸਰਕਾਰ ਦੇ ਦੋ ਹਜ਼ਾਰ ਚੌਵੀ ਦੇ ਬਜਟ ਤੋਂ ਪਹਿਲਾਂ ਅਰਲੀ ਲਰਨਿੰਗ ਅਤੇ ਚਾਈਲਡ ਕੇਅਰ ਸੰਬੰਧੀ ਘੋਸ਼ਣਾ ਕੀਤੀ ਹੈ। ਸੋਲਾਂ ਅਪ੍ਰੈਲ ਦੇ ਬਜਟ ਵਿੱਚ ਬੱਚਿਆਂ ਦੀ ਦੇਖਭਾਲ ਵਾਲੀਆਂ ਥਾਵਾਂ ਦਾ ਵਿਸਥਾਰ ਕਰਨ ਦੇ ਉਪਾਅ ਸ਼ਾਮਿਲ ਹੋਣਗੇ, ਜਿਸ ਵਿੱਚ ਇੱਕ ਬਿਲੀਅਨ ਡਾਲਰ ਘੱਟ ਲਾਗਤ ਵਾਲੇ ਕਰਜ਼ੇ ਅਤੇ ਸੱਠ ਮਿਲੀਅਨ ਡਾਲਰ ਗੈਰ ਮੁੜਨਯੋਗ ਗ੍ਰਾਂਟਾਂ ਸ਼ਾਮਿਲ ਨੇ। ਸਰਕਾਰ ਪੇਂਡੂ ਅਤੇ ਦੂਰ ਦੁਰਾਡੇ ਦੇ ਸ਼ੁਰੂਆਤੀ ਬਚਪਨ ਦੇ ਸਿੱਖਿਅਕਾਂ ਲਈ ਵਿਦਿਆਰਥੀ ਕਰਜ਼ਾ ਮਾਫੀ ਦੀ ਪੇਸ਼ਕਸ਼ ਵੀ ਕਰੇਗੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬੀਤੇ ਦਿਨੀ ਸਰੀ ਦੇ ਵਿੱਚ ਇੱਕ ਪ੍ਰਸਤਾਵ ਦੀ ਘੋਸ਼ਣਾ ਕਰਦੇ ਹੋਏ ਕਿਹਾ ਕਿ ਦੇਸ਼ ਭਰ ਵਿੱਚ ਜਿਨ੍ਹਾਂ ਚਾਈਲਡ ਕੇਅਰ ਸਥਾਨਾਂ ਦੀ ਕੀਮਤ ਦਸ ਡਾਲਰ ਪ੍ਰਤੀ ਦਿਨ ਹੈ, ਉਹਨਾਂ ਦੇ ਵਿੱਚ ਸਰਕਾਰ ਇੱਕ ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਜਾ ਰਹੀ ਹੈ। ਪ੍ਰਧਾਨ ਮੰਤਰੀ ਨੇ ਇਹ ਗੱਲ ਸਾਂਝੀ ਕੀਤੀ ਕਿ ਬਜਟ ਦੋ ਹਜ਼ਾਰ ਚੌਵੀ ਜੋ ਅਗਲੇ ਮਹੀਨੇ ਪੇਸ਼ ਕੀਤਾ ਜਾਵੇਗਾ, ਉਸ ਵਿੱਚ ਘੱਟ ਲਾਗਤ ਵਾਲੇ ਕਰਜ਼ਿਆਂ ਅਤੇ ਗ੍ਰਾਂਟਾਂ ਦਾ ਪ੍ਰਸਤਾਵ ਜਨਤਕ ਅਤੇ ਗੈਰ ਲਾਭਕਾਰੀ ਬਾਲ ਦੇਖਭਾਲ ਪ੍ਰਦਾਤਾਵਾਂ ਨੂੰ ਸਿੱਧੇ ਤੌਰ ਤੇ ਪੇਸ਼ ਕਰੇਗਾ। ਉਹਨਾਂ ਕਿਹਾ ਕਿ ਯੋਗ ਬਾਲ ਸੰਭਾਲ ਕੇਂਦਰਾਂ ਲਈ ਨਵੀਆਂ ਥਾਵਾਂ ਬਣਾਉਣ ਜਾਂ ਫਿਰ ਉਹਨਾਂ ਥਾਵਾਂ ਦਾ ਨਵੀਨੀਕਰਨ ਕਰਨ ਲਈ ਗੈਰ ਮੁੜਨਯੋਗ ਗ੍ਰਾਂਟਾਂ ਲਈ ਵਾਧੂ ਸੱਠ ਮਿਲੀਅਨ ਡਾਲਰ ਵੀ ਰੱਖੇ ਜਾਣਗੇ।
And in this year's upcoming budget, we're going to make investments to expand and grow the program. We'll do this by providing over a billion dollars in low-cost loans and grants directly to public and nonprofit childcare providers. This funding will be through C M H C, a common sense approach that will help childcare be developed alongside housing, helping us build livable, accessible communities. We've funded a hundred thousand spaces so far, and we're gonna keep going. We're also gonna be supporting the amazing early childhood educators who care for our youngest Canadians by increasing training opportunities for them and by increasing student loan forgiveness for those who choose to work in rural and remote communities. That means more affordable spaces and more access in more communities across the country.
ਦੱਸ ਦਈਏ ਕਿ ਲਿਬਰਲ ਸਰਕਾਰ ਪੇਂਡੂ ਅਤੇ ਦੂਰ ਦੁਰਾਡੇ ਦੇ ਸ਼ੁਰੂਆਤੀ ਬਚਪਨ ਦੇ ਸਿੱਖਿਅਕਾਂ ਨੂੰ ਵਿਦਿਆਰਥੀ ਕਰਜ਼ਾ ਮਾਫੀ ਅਤੇ ਵਾਧੂ ਸਿਖਲਾਈ ਦੇ ਨਾਲ ਉਹਨਾਂ ਦੇ ਦਰਜੇ ਨੂੰ ਮਜ਼ਬੂਤ ਕਰਨ ਲਈ ਦੋ ਸਾਲਾਂ ਵਿੱਚ ਹੋਰ ਦਸ ਮਿਲੀਅਨ ਡਾਲਰ ਦੀ ਪੇਸ਼ਕਸ਼ ਵੀ ਕਰੇਗੀ। ਬੀਤੇ ਦਿਨੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕਿਰਾਏਦਾਰਾਂ ਦੇ ਅਧਿਕਾਰਾਂ ਦੀ ਰੱਖਿਆ ਕਰਨ ਅਤੇ ਕੈਨੇਡਾ ਵਿੱਚ ਘਰ ਦੀ ਮਾਲਕੀ ਲਈ ਨਵੇਂ ਮਾਰਗ ਬਣਾਉਣ ਲਈ ਨਵੇਂ ਉਪਾਵਾਂ ਦੀ ਘੋਸ਼ਣਾ ਕੀਤੀ ਸੀ ਤੇ ਅੱਜ ਸਰਕਾਰ ਦੇ ਵੱਲੋਂ ਚਾਈਲਡ ਕੇਅਰ ਨੂੰ ਲੈ ਕੇ ਨਵੇਂ ਐਲਾਨ ਕੀਤੇ ਗਏ ਨੇ। ਕਾਰਬਨ ਟੈਕਸ ਵਾਧੇ ਨੂੰ ਲਾਗੂ ਕਰਨ ਨੂੰ ਲੈ ਕੇ ਕਈ ਸੂਬੇ ਸਰਕਾਰ ਦੇ ਵਿਰੋਧ ਵਿੱਚ ਆਏ ਨੇ। ਅਜਿਹੇ ਵਿੱਚ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵਰ ਨੇ ਵਿਨੀਪੈਗ ਵਿੱਚ ਮੈਨੀਟੋਬਾ ਦੇ ਪ੍ਰੀਮੀਅਰ ਬੌਬ ਕੀਨੀਊ ਦੇ ਨਾਲ ਮੁਲਾਕਾਤ ਕੀਤੀ ਹੈ। ਦੋਵਾਂ ਆਗੂਆਂ ਨੇ ਸੂਬੇ ਵਿੱਚ ਬੁਨਿਆਦੀ ਢਾਂਚੇ ਤੇ ਆਰਥਿਕ ਵਿਕਾਸ ਲਈ ਫੰਡਿੰਗ ਸਮੇਤ ਤਰਜੀਹਾਂ ਬਾਰੇ ਚਰਚਾ ਕੀਤੀ। ਇਸ ਤੋਂ ਬਾਅਦ ਪੀਅਰ ਪੋਲੀਏਵਰ ਨੇ ਸਰਕਾਰ ਦੇ ਕੰਮਾਂ ਨੂੰ ਲੈ ਕੇ ਟਿੱਪਣੀ ਕੀਤੀ। ਮੈਨੀਟੋਬਾ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਉਹ ਆਟਵਾ ਨੂੰ ਸੂਬੇ ਤੋਂ ਕਾਰਬਨ ਟੈਕਸ ਹਟਾਉਣ ਵਾਸਤੇ ਕਹਿਣਗੇ। ਮੈਨੀਟੋਬਾ ਦੇ ਪ੍ਰੀਮੀਅਰ ਅਤੇ ਫੈਡਰਲ ਵਿਰੋਧੀ ਧਿਰ ਦੇ ਨੇਤਾ ਪੀਅਰ ਪੋਲੀਏਵਰ ਦੇ ਵਿਚਾਲੇ ਬੀਤੇ ਦਿਨ ਇੱਕ ਅਹਿਮ ਮੀਟਿੰਗ ਹੋਈ, ਜਿਸ ਤੋਂ ਬਾਅਦ ਕੰਜ਼ਰਵੇਟਿਵਜ਼ ਦੇ ਦੁਆਰਾ ਇੱਕ ਨਿਊਜ਼ ਰਿਲੀਜ਼ ਜਾਰੀ ਕੀਤੀ ਗਈ। ਉਹਨਾਂ ਦਾ ਕਹਿਣਾ ਸੀ ਕਿ ਆਟਵਾ ਨੂੰ ਬੈਕਸਟਾਪ ਤੋਂ ਛੁਟਕਾਰਾ ਪਾਉਣ ਲਈ ਸੱਦਾ ਦੇਣ ਵਾਸਤੇ ਵੈਬਕੀਨਿਊ ਦਾ ਧੰਨਵਾਦ ਕੀਤਾ ਗਿਆ ਹੈ। ਦੱਸ ਦਈਏ ਕਿ ਕਾਰਬਨ ਟੈਕਸ ਦੋ ਹਜ਼ਾਰ ਉੱਨੀ ਵਿੱਚ ਵੀਹ ਡਾਲਰ ਪ੍ਰਤੀ ਟਨ ਦੇ ਹਿਸਾਬ ਨਾਲ ਲਾਗੂ ਹੋਇਆ ਸੀ। ਇਹ ਪਿਛਲੇ ਸਾਲਾਂ ਦੇ ਵਿੱਚ ਵਧਿਆ ਹੈ ਅਤੇ ਸੋਮਵਾਰ ਨੂੰ ਪੈਂਹਠ ਡਾਲਰ ਪ੍ਰਤੀ ਟਨ ਤੋਂ ਵੱਧ ਕੇ ਇਸ ਦੀ ਕੀਮਤ ਅੱਸੀ ਡਾਲਰ ਤੱਕ ਤੈਅ ਕਰ ਦਿੱਤੀ ਗਈ ਹੈ। ਇਸ ਵਾਧੇ ਦੇ ਨਾਲ ਇੱਕ ਲੀਟਰ ਗੈਸੋਲੀਨ ਵਿੱਚ ਤਿੰਨ ਪੁਆਇੰਟ ਤਿੰਨ ਸੈਂਟ ਅਤੇ ਕੁਦਰਤੀ ਗੈਸ ਦੇ ਇੱਕ ਘਣ ਮੀਟਰ ਵਿੱਚ ਦੋ ਪੁਆਇੰਟ ਨੌਂ ਸੈਂਟ ਦਾ ਵਾਧਾ ਹੋਵੇਗਾ। ਹਰ ਤਿੰਨ ਮਹੀਨੇ ਬਾਅਦ ਘਰਾਂ ਨੂੰ ਭੇਜੀ ਜਾਣ ਵਾਲੀ ਕਾਰਬਨ ਛੋਟ ਵੀ ਵਧਾਈ ਜਾ ਰਹੀ ਹੈ। ਇਸ ਦੇ ਉੱਤੇ ਨੇਤਾ ਪੀਅਰ ਪੋਲੀਏਵਰ ਨੇ ਆਪਣਾ ਬਿਆਨ ਜਾਰੀ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
Uh, we had a great discussion. I shared with him my common sense plan to axe the tax, build the homes, fix the budget, and stop the crime. I emphasized the uh, forthcoming twenty-three percent April Fool's Day tax hike that Justin Trudeau and Jagmeet Singh are imposing on Manitobans, uh, a tax hike that will make it harder for people to eat, heat, and house themselves, force seniors to choose between their medications and filling their fridge with groceries, a tax that will kill jobs and drive businesses out of our country to the United States, a tax that will uh, harm our farmers and force us to buy more expensive and less nutritious foreign food rather than lower cost and higher quality Canadian food. And, and I emphasize the, the importance of spiking the hike and axing the tax.
I've also um, talked about the need to build the homes. Uh, after eight years of Trudeau and Jagmeet Singh, the housing costs have doubled uh, to the point where uh, young people can't start families anymore. Uh, and we need to cap spending and cut waste to balance the budget and bring down inflation and interest rates. We need to, those, uh, we need to bring those costs down in safe communities. Uh, we need to bring in jail and not bail for repeat violent crime criminals, uh, treatment, not more drugs for people who suffer from addiction, and uh, stronger borders, uh, not bans on hunting rifles, uh, to keep us safe from guns.
ਦੱਸ ਦਈਏ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਕਾਰਬਨ ਨੀਤੀ ਦੀ ਆਲੋਚਨਾ ਕਰਨ ਵਾਲੇ ਰਾਜਨੀਤਿਕ ਆਗੂ ਕੈਨੇਡੀਅਨਾਂ ਨੂੰ ਛੋਟਾਂ ਨੂੰ ਸਵੀਕਾਰ ਕਰਨ ਅਤੇ ਇਸ ਬਾਰੇ ਸੂਚਿਤ ਕਰਨ ਵਿੱਚ ਅਸਫਲ ਰਹੇ ਨੇ, ਜੋ ਕਿ ਖਪਤਕਾਰਾਂ ਲਈ ਲਾਗਤਾਂ ਨੂੰ ਪੂਰਾ ਕਰਨ ਵਾਸਤੇ ਹੈ। ਉਹਨਾਂ ਇਹ ਵੀ ਕਿਹਾ ਸੀ ਕਿ ਫੈਡਰਲ ਬੈਕਸਟਾਪ ਅਧਿਕਾਰ ਖੇਤਰਾਂ ਵਿੱਚ ਜ਼ਿਆਦਾਤਰ ਪਰਿਵਾਰ ਆਪਣੀ ਅਦਾਇਗੀ ਦੇ ਨਾਲੋਂ ਜ਼ਿਆਦਾ ਛੋਟ ਤੇ ਪੈਸੇ ਪ੍ਰਾਪਤ ਕਰਦੇ ਨੇ। ਵੇਖਣਾ ਇਹ ਹੋਵੇਗਾ ਕਿ ਕਾਰਬਨ ਟੈਕਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਅਤੇ ਵਿਰੋਧੀ ਧਿਰਾਂ ਦੇ ਵਿਚਾਲੇ ਕੀ ਕੁਝ ਵੇਖਣ ਨੂੰ ਮਿਲਦਾ ਹੈ। ਦੀ ਮਹਿੰਗਾਈ ਦੇ ਚੱਲਦਿਆਂ ਲੋਕਾਂ ਤੇ ਵਿੱਤੀ ਬੋਝ ਵੱਧ ਗਿਆ ਹੈ। ਇਸ ਵਿੱਚ ਬਜ਼ੁਰਗ ਵੀ ਸ਼ਾਮਿਲ ਨੇ। ਅਲਬਰਟਾ ਦੀ ਸਰਕਾਰ ਬਜ਼ੁਰਗਾਂ ਨੂੰ ਨਿੱਜੀ ਰਜਿਸਟਰੀ ਸੇਵਾਵਾਂ ਤੇ ਪੱਚੀ ਪ੍ਰਤੀਸ਼ਤ ਦੀ ਛੋਟ ਪ੍ਰਦਾਨ ਕਰਨ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਸੂਬੇ ਵਿੱਚ ਨਿੱਜੀ ਰਜਿਸਟਰੀ ਸੇਵਾਵਾਂ ਤੇ ਬਜ਼ੁਰਗਾਂ ਦੇ ਪੈਸੇ ਬਚਾਉਣ ਲਈ ਇੱਕ ਪਹਿਲਕਦਮੀ ਦੇ ਵੇਰਵਿਆਂ ਦਾ ਐਲਾਨ ਕੀਤਾ ਹੈ। ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਬਹੁਤ ਸਾਰੇ ਬਜ਼ੁਰਗ ਨਿਸ਼ਚਿਤ ਆਮਦਨ ਤੇ ਨਿਰਭਰ ਕਰਦੇ ਨੇ ਤੇ ਜੀਵਨ ਵਿੱਚ ਚੱਲ ਰਹੀ ਇਸ ਮਹਿੰਗਾਈ ਦਾ ਮਤਲਬ ਹੈ ਕਿ ਬਜ਼ੁਰਗਾਂ ਦੇ ਰੋਜ਼ਾਨਾ ਜੀਵਨ ਵਿੱਚ ਵਧੇਰੇ ਦਬਾਅ ਹੁੰਦਾ ਹੈ। ਅਲਬਰਟਾ ਦੇ ਬਜ਼ੁਰਗਾਂ ਨੂੰ ਸਥਿਰਤਾ ਤੇ ਭਰੋਸਾ ਕਰਨ ਦੇ ਯੋਗ ਹੋਣਾ ਚਾਹੀਦਾ ਹੈ। ਪ੍ਰੀਮੀਅਰ ਦਾ ਕਹਿਣਾ ਹੈ ਕਿ ਬਜ਼ੁਰਗਾਂ ਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੀ ਸਰਕਾਰ ਉਹਨਾਂ ਲਈ ਜੀਵਨ ਨੂੰ ਕਿਫਾਇਤੀ ਰੱਖਣ ਲਈ ਕੰਮ ਕਰ ਰਹੀ ਹੈ। ਬਜ਼ੁਰਗਾਂ ਲਈ ਜੀਵਨ ਨੂੰ ਕਿਫਾਇਤੀ ਰੱਖਣ ਵਿੱਚ ਮਦਦ ਕਰਨ ਲਈ ਅਲਬਰਟਾ ਦੀ ਸਰਕਾਰ ਨਿੱਜੀ ਰਜਿਸਟਰੀ ਸੇਵਾਵਾਂ ਤੇ ਪੱਚੀ ਪ੍ਰਤੀਸ਼ਤ ਛੋਟ ਲਿਆਉਣ ਦੇ ਵਾਅਦੇ ਨੂੰ ਪੂਰਾ ਕਰ ਰਹੀ ਹੈ। ਇਹ ਅਨੁਮਾਨ ਲਗਾਇਆ ਜਾਂਦਾ ਹੈ ਕਿ ਇਸ ਨਾਲ ਅਲਬਰਟਾ ਦੇ ਸੱਤ ਲੱਖ ਪੱਚੀ ਹਜ਼ਾਰ ਤੋਂ ਵੱਧ ਬਜ਼ੁਰਗਾਂ ਨੂੰ ਲਾਭ ਹੋਵੇਗਾ। ਇੱਕ ਅਪ੍ਰੈਲ ਤੋਂ ਬਜ਼ੁਰਗ ਆਪਣੇ ਪਸੰਦੀਦਾ ਰਜਿਸਟਰੀ ਦਫ਼ਤਰ ਤੇ ਜਾਂਦੇ ਹੋਏ ਵਾਹਨ ਰਜਿਸਟ੍ਰੇਸ਼ਨ ਨਵਿਆਉਣ, ਡਰਾਈਵਰ ਲਾਇਸੈਂਸ, ਸਟੈਂਡਰਡ ਪਲੇਟਾਂ ਅਤੇ ਵਿਆਹ ਦੇ ਲਾਇਸੈਂਸਾਂ ਵਰਗੇ ਮਹੱਤਵਪੂਰਨ ਅੰਕੜੇ ਉਤਪਾਦਾਂ ਵਰਗੀਆਂ ਸੇਵਾਵਾਂ ਤੇ ਛੋਟ ਲਈ ਯੋਗ ਹੋਣਗੇ। ਯੋਗ ਬਜ਼ੁਰਗਾਂ ਦਾ ਅਲਬਰਟਾ ਦਾ ਨਿਵਾਸੀ ਅਤੇ ਰਜਿਸਟਰੀ ਸੇਵਾ ਜਾਂ ਉਤਪਾਦ ਖਰੀਦਣ ਵਾਲੇ ਦਿਨ ਪੈਂਹਠ ਸਾਲ ਜਾਂ ਇਸ ਤੋਂ ਵੱਧ ਦੀ ਉਮਰ ਦਾ ਹੋਣਾ ਲਾਜ਼ਮੀ ਹੈ। ਇਸ ਮੌਕੇ ਪ੍ਰੀਮੀਅਰ ਨੇ ਹੋਰ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
Everyone has been squeezed by the higher cost of living, but people on fixed incomes and government supports, many of whom are seniors, are especially vulnerable. In the last election, we promised to do more to help seniors to make ends meet, and we're keeping that promise. I'm pleased to announce today that starting April first, only a few days from today, seniors will get a twenty-five percent discount on personal registry services. Now, this includes fees for driver's licenses, vehicle registration renewals, license plates, and marriage licenses.
These are unavoidable expenses, part of life for many Albertans. But seniors are the fastest growing age group in the province, and many rely on assistance to meet their basic needs, afford essential supports, and age safely in their homes. So it's more urgent than ever to provide them with, with relief from inflation-caused high costs of living. Every dollar they save is more money that they can use for the necessities like food and utilities and housing. And every dollar saved is extra peace of mind. These discounts are another step towards helping seniors handle their expenses, and they won't be the last ones. We have more in the works. Our goals go beyond taking away immediate financial stress. We want seniors to be healthy and happy as they enjoy an affordable and comfortable quality of life. For now, we're focused on delivering on the uh, savings that we promised a year ago, but we'll also have more to say on those other changes soon. So to all of Alberta's seniors, the, the help you need is on the way and it's going to keep on coming.
ਦੱਸ ਦਈਏ, ਇਹ ਛੂਟ ਅਲਬਰਟਾ ਰਜਿਸਟਰੀ ਏਜੰਟ ਦਫ਼ਤਰਾਂ ਵਿੱਚ ਪਰਸਨਲ ਰਜਿਸਟਰੀ ਸੇਵਾਵਾਂ ਦੀ ਇੱਕ ਸੀਮਾ ਤੇ ਲਾਗੂ ਹੋਵੇਗੀ। ਮਾਈ ਅਲਬਰਟਾ ਈ ਸਰਵਿਸਿਜ਼ ਦੁਆਰਾ ਨਿੱਜੀ ਰਜਿਸਟਰੀ ਸੇਵਾਵਾਂ ਨੂੰ ਆਨਲਾਈਨ ਖਰੀਦਣ ਵਾਲੇ ਬਜ਼ੁਰਗ ਵੀ ਛੋਟ ਪ੍ਰਾਪਤ ਕਰਨ ਦੇ ਯੋਗ ਹੋਣਗੇ। ਦੱਸ ਦਈਏ ਕਿ ਬਜ਼ੁਰਗਾਂ ਦੀ ਛੋਟ ਦਾ ਸਮਰਥਨ ਬਜਟ ਦੋ ਹਜ਼ਾਰ ਚੌਵੀ ਦੁਆਰਾ ਕੀਤਾ ਗਿਆ ਹੈ, ਜੋ ਕਿ ਸਿਹਤ ਸੰਭਾਲ ਅਤੇ ਸਿੱਖਿਆ ਨੂੰ ਮਜ਼ਬੂਤ ਕਰਨ, ਸੁਰੱਖਿਅਤ ਅਤੇ ਸਹਾਇਕ ਭਾਈਚਾਰਿਆਂ ਦਾ ਨਿਰਮਾਣ ਕਰਨ ਅਤੇ ਸੂਬੇ ਦੇ ਸਰੋਤਾਂ ਦਾ ਸਮਝਦਾਰੀ ਦੇ ਨਾਲ ਪ੍ਰਬੰਧਨ ਕਰਨ ਅਤੇ ਅਲਬਰਟਾ ਦੇ ਪ੍ਰਤੀਯੋਗੀ ਲਾਭ ਨੂੰ ਜਾਰੀ ਰੱਖਣ ਲਈ ਨੌਕਰੀਆਂ ਦੀ ਸਿਰਜਣਾ ਨੂੰ ਉਤਸ਼ਾਹਿਤ ਕਰਨ ਲਈ ਇੱਕ ਜ਼ਿੰਮੇਵਾਰ ਯੋਜਨਾ ਹੈ। ਤੇ ਉਧਰ ਕੈਨੇਡਾ ਰਹਿੰਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸਰਕਾਰ ਨੇ ਅਹਿਮ ਐਲਾਨ ਕੀਤਾ ਹੈ। ਸਰਕਾਰ ਨੇ ਆਪਣੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨਿਯਮਾਂ ਵਿੱਚ ਬਦਲਾਅ ਕੀਤਾ ਹੈ। ਨਵੇਂ ਨਿਯਮਾਂ ਦੇ ਮੁਤਾਬਿਕ ਹੁਣ ਜਿਨ੍ਹਾਂ ਵਿਦਿਆਰਥੀਆਂ ਨੇ ਦੋ ਸਾਲ ਤੋਂ ਘੱਟ ਸਮੇਂ ਵਿੱਚ ਮਾਸਟਰ ਡਿਗਰੀ ਪ੍ਰੋਗਰਾਮ ਨੂੰ ਪੂਰਾ ਕਰ ਲਿਆ ਹੈ, ਉਹਨਾਂ ਨੂੰ ਤਿੰਨ ਸਾਲ ਦਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਿਲੇਗਾ। ਯਾਨੀ ਕਿ ਜੇ ਤੁਸੀਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਸਾਲਾਂ ਦੇ ਵਿੱਚ ਵਿੱਚ ਮਾਸਟਰ ਡਿਗਰੀ ਹਾਸਲ ਕਰਨੀ ਪਵੇਗੀ। ਕੈਨੇਡਾ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਆਪਣੇ ਪੀ ਜੀ ਡਬਲਿਊ ਪੀ ਯਾਨੀ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨਿਯਮਾਂ ਨੂੰ ਬਦਲ ਦਿੱਤਾ ਹੈ। ਨਵੇਂ ਨਿਯਮਾਂ ਮੁਤਾਬਿਕ ਜਿਹੜੇ ਵਿਦਿਆਰਥੀ ਦੋ ਸਾਲਾਂ ਤੋਂ ਘੱਟ ਸਮੇਂ ਵਿੱਚ ਮਾਸਟਰ ਡਿਗਰੀ ਪ੍ਰੋਗਰਾਮ ਨੂੰ ਪੂਰਾ ਕਰ ਚੁੱਕੇ ਨੇ, ਉਹ ਹੁਣ ਤਿੰਨ ਸਾਲ ਦੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗ ਹੋਣਗੇ, ਪਰ ਇੱਕ ਸ਼ਰਤ ਹੈ ਕਿ ਉਹ ਹੋਰ ਸਾਰੇ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਦੇ ਹੋਣ। ਹਾਲਾਂਕਿ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਕੋਰਸ ਲਾਇਸੈਂਸਿੰਗ ਐਗਰੀਮੈਂਟ ਪ੍ਰੋਗਰਾਮਾਂ ਵਿੱਚ ਦਾਖਲ ਹੋਏ ਵਿਦਿਆਰਥੀ ਹੁਣ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗ ਨਹੀਂ ਹੋਣਗੇ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਡਿਸਟੈਂਸ ਸਿੱਖਿਆ ਅਤੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਵੈਧਤਾ ਲਈ ਵਿਸ਼ੇਸ਼ ਉਪਾਅ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੱਕ ਵਧਾ ਦਿੱਤੇ ਗਏ ਨੇ।
ਜਾਣਕਾਰੀ ਮੁਤਾਬਿਕ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਇੱਕ ਓਪਨ ਵਰਕ ਪਰਮਿਟ ਹੈ, ਜੋ ਵਿਦੇਸ਼ੀ ਵਿਦਿਆਰਥੀਆਂ ਨੂੰ ਕੈਨੇਡਾ ਵਿੱਚ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਦਿੱਤਾ ਜਾਂਦਾ ਹੈ। ਜਿਨ੍ਹਾਂ ਕੋਲ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੈ, ਉਹ ਕੈਨੇਡਾ ਵਿੱਚ ਕਿਤੇ ਵੀ ਕਿਸੇ ਵੀ ਰੁਜ਼ਗਾਰਦਾਤਾ ਲਈ ਜਿੰਨੇ ਵੀ ਘੰਟੇ ਚਾਹੁਣ, ਉਨੇ ਹੀ ਘੰਟੇ ਸੁਤੰਤਰ ਤੌਰ ਤੇ ਕੰਮ ਕਰ ਸਕਦੇ ਨੇ। ਵਿਦਿਆਰਥੀ ਦੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਸੀਮਾ ਉਸਦੇ ਅਧਿਐਨ ਪ੍ਰੋਗਰਾਮ ਦੇ ਪੱਧਰ ਅਤੇ ਮਿਆਦ ਦੇ ਨਾਲ-ਨਾਲ ਉਸਦੇ ਪਾਸਪੋਰਟ ਦੀ ਮਿਆਦ ਪੁੱਗਣ ਦੀ ਮਿਤੀ ਤੇ ਨਿਰਭਰ ਕਰਦੀ ਹੈ। ਜੇਕਰ ਵਿਦਿਆਰਥੀ ਨੇ ਕਿਸੇ ਮਨੋਨੀਤ ਲਰਨਿੰਗ ਇੰਸਟੀਚਿਊਟ ਤੋਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਅਤੇ ਕੰਮ ਕਰਨ ਲਈ ਅਸਥਾਈ ਤੌਰ ਤੇ ਕੈਨੇਡਾ ਵਿੱਚ ਰਹਿਣਾ ਚਾਹੁੰਦਾ ਹੈ, ਤਾਂ ਉਹ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗ ਹੋ ਸਕਦਾ ਹੈ। ਮਨੋਨੀਤ ਲਰਨਿੰਗ ਇੰਸਟੀਟਿਊਸ਼ਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕਰਨ ਲਈ ਕੈਨੇਡਾ ਵਿੱਚ ਇੱਕ ਸੂਬਾਈ ਜਾਂ ਖੇਤਰੀ ਸਰਕਾਰ ਦੁਆਰਾ ਪ੍ਰਮਾਣਿਤ ਸਕੂਲ ਹੁੰਦਾ ਹੈ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯੋਗ ਮਨੋਨੀਤ ਵਿੱਦਿਅਕ ਸੰਸਥਾਵਾਂ ਵਿੱਚ ਘੱਟੋ-ਘੱਟ ਦੋ ਸਾਲਾਂ ਦੀ ਮਿਆਦ ਦੇ ਪ੍ਰੋਗਰਾਮਾਂ ਦੇ ਗ੍ਰੈਜੂਏਟ ਤਿੰਨ ਸਾਲ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗ ਹਨ। ਨਾਲ ਹੀ ਦੱਸ ਦਈਏ ਕਿ ਦੋ ਸਾਲ ਤੋਂ ਘੱਟ ਸਮੇਂ ਦੇ ਮਾਸਟਰ ਡਿਗਰੀ ਪ੍ਰੋਗਰਾਮਾਂ ਦੇ ਗ੍ਰੈਜੂਏਟ ਵੀ ਇਸ ਦੇ ਯੋਗ ਨੇ। ਜੇਕਰ ਵਿਦਿਆਰਥੀ ਦਾ ਪ੍ਰੋਗਰਾਮ ਅੱਠ ਮਹੀਨਿਆਂ ਤੋਂ ਘੱਟ ਸੀ ਜਾਂ ਫਿਰ ਕਿਊਬਿਕ ਪ੍ਰਮਾਣ ਪੱਤਰਾਂ ਲਈ ਨੌਂ ਸੌ ਘੰਟਿਆਂ ਤੋਂ ਘੱਟ ਹੈ, ਤਾਂ ਉਹ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗ ਨਹੀਂ ਹਨ। ਜੇਕਰ ਵਿਦਿਆਰਥੀ ਦਾ ਪ੍ਰੋਗਰਾਮ ਘੱਟੋ-ਘੱਟ ਅੱਠ ਮਹੀਨੇ ਜਾਂ ਫਿਰ ਕਿਊਬਿਕ ਪ੍ਰਮਾਣ ਪੱਤਰਾਂ ਲਈ ਨੌਂ ਸੌ ਘੰਟੇ ਦਾ ਸੀ, ਤਾਂ ਉਹ ਤਿੰਨ ਸਾਲ ਦੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਅਰਜ਼ੀ ਦੇ ਸਕਦਾ ਹੈ, ਭਾਵੇਂ ਉਸ ਦੀ ਮਾਸਟਰ ਡਿਗਰੀ ਦੀ ਮਿਆਦ ਦੋ ਸਾਲ ਤੋਂ ਘੱਟ ਹੀ ਕਿਉਂ ਨਾ ਹੋਵੇ। ਅਜਿਹੇ ਵਿੱਚ ਇੱਕ ਸ਼ਰਤ ਇਹ ਵੀ ਰੱਖੀ ਗਈ ਹੈ ਕਿ ਅਜਿਹੇ ਵਿਦਿਆਰਥੀ ਹੋਰ ਸਾਰੀਆਂ ਯੋਗਤਾਵਾਂ ਮਾਪਦੰਡਾਂ ਨੂੰ ਪੂਰਾ ਕਰਦੇ ਹੋਣ, ਤਾਂ ਹੀ ਉਹ ਇਸ ਵਾਸਤੇ ਯੋਗ ਕਰਾਰ ਦਿੱਤੇ ਜਾਂਦੇ ਨੇ। ਵੇਖਿਆ ਜਾ ਰਿਹਾ ਹੈ ਕਿ ਸਮੇਂ-ਸਮੇਂ ਤੇ ਇਮੀਗ੍ਰੇਸ਼ਨ ਨੂੰ ਲੈ ਕੇ ਕੈਨੇਡਾ ਸਰਕਾਰ ਵੱਡੇ ਕਦਮ ਚੁੱਕਦੀ ਵਿਖਾਈ ਦੇ ਰਹੀ ਹੈ ਤੇ ਦੂਜੇ ਪਾਸੇ ਕੁਝ ਸੂਬੇ ਅਜਿਹੇ ਨੇ ਜੋ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਹੁਨਰਮੰਦ ਕਾਮਿਆਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਜਾਵੇ। ਕੈਨੇਡਾ ਦੇ ਵਿੱਚ ਲਗਾਤਾਰ ਮਹਿੰਗਾਈ ਅਸਮਾਨ ਨੂੰ ਹੱਥ ਲਾ ਰਹੀ ਹੈ। ਨਾਗਰਿਕਾਂ ਲਈ ਘਰ ਦਾ ਖਰਚ ਚਲਾਉਣਾ, ਕਿਰਾਇਆ ਦੇਣਾ ਤੇ ਹੋਰ ਕਈ ਖਰਚੇ ਚੁੱਕਣੇ ਔਖੇ ਹੋ ਗਏ ਨੇ। ਕਈਆਂ ਲਈ ਰੁਜ਼ਗਾਰ ਲੱਭਣਾ ਵੀ ਮੁਸ਼ਕਿਲ ਹੋ ਗਿਆ ਹੈ। ਇਸ ਦੇ ਚੱਲਦਿਆਂ Ontario ਨੇ ਮਜ਼ਦੂਰ ਵਰਗ ਲਈ ਅਹਿਮ ਐਲਾਨ ਕੀਤਾ ਹੈ। Ontario ਨੇ ਘੱਟੋ ਘੱਟ ਦਿਹਾੜੀ ਸਤਾਰਾਂ ਪੁਆਇੰਟ ਵੀਹ ਡਾਲਰ ਪ੍ਰਤੀ ਘੰਟਾ ਕਰ ਦਿੱਤੀ ਹੈ। ਇਹ ਨਿਯਮ ਇੱਕ ਅਕਤੂਬਰ ਤੋਂ ਲਾਗੂ ਹੋਣਗੇ। Ontario ਦੀ ਘੱਟੋ ਘੱਟ ਦਿਹਾੜੀ ਇਸ ਸਾਲ ਦੇ ਅੰਤ ਵਿੱਚ ਵੱਧ ਕੇ ਸਤਾਰਾਂ ਪੁਆਇੰਟ ਵੀਹ ਡਾਲਰ ਪ੍ਰਤੀ ਘੰਟਾ ਹੋ ਜਾਵੇਗੀ। ਸਾਲਾਨਾ ਇੱਕ ਅਕਤੂਬਰ ਦਾ ਵਾਧਾ ਮਹਿੰਗਾਈ ਨਾਲ ਜੁੜਿਆ ਹੋਇਆ ਹੈ ਅਤੇ ਸੋਲਾਂ ਪੁਆਇੰਟ ਪਚਵੰਜਾ ਡਾਲਰ ਪ੍ਰਤੀ ਘੰਟਾ ਦੀ ਮੌਜੂਦਾ ਦਰ ਤੋਂ ਤਿੰਨ ਪੁਆਇੰਟ ਨੌਂ ਪ੍ਰਤੀਸ਼ਤ ਦਾ ਵਾਧਾ ਕੀਤਾ ਜਾ ਰਿਹਾ ਹੈ। ਕਿਰਤ ਮੰਤਰੀ ਡੇਵਿਡ ਪਿਕਨੀ ਦਾ ਕਹਿਣਾ ਹੈ ਕਿ ਸਰਕਾਰ ਛੇ ਮਹੀਨੇ ਪਹਿਲਾਂ ਵਾਧੇ ਦੀ ਘੋਸ਼ਣਾ ਕਰਕੇ ਕਾਰੋਬਾਰਾਂ ਨੂੰ ਨਿਸ਼ਚਿਤਤਾ ਅਤੇ ਭਵਿੱਖਬਾਣੀ ਕਰ ਰਹੀ ਹੈ।
ਸਰਕਾਰ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ ਦੀ ਸਤਾਰਾਂ ਪੁਆਇੰਟ ਚਾਲੀ ਡਾਲਰ ਪ੍ਰਤੀ ਘੰਟਾ ਤੋਂ ਬਾਅਦ ਨਵੀਂ ਘੱਟੋ-ਘੱਟ ਉਜਰਤ ਦਰ ਸੂਬਿਆਂ ਦੀ ਦੂਜੀ ਸਭ ਤੋਂ ਉੱਚੀ ਦਰ ਹੋਵੇਗੀ। Ontario ਲਿਵਿੰਗ ਵੇਜ ਨੈਟਵਰਕ ਦਾ ਕਹਿਣਾ ਹੈ ਕਿ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਇੱਕ ਜੀਵਿਤ ਮਜ਼ਦੂਰੀ ਲਗਭਗ ਪੱਚੀ ਡਾਲਰ ਪ੍ਰਤੀ ਘੰਟਾ ਹੈ। ਪ੍ਰੋਗਰੈਸਿਵ ਕੰਜ਼ਰਵੇਟਿਵਜ਼ ਨੇ ਦੋ ਹਜ਼ਾਰ ਅਠਾਰਾਂ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਇੱਕ ਯੋਜਨਾਬੱਧ ਘੱਟੋ-ਘੱਟ ਮਿਹਨਤਾਨੇ ਵਾਧੇ ਨੂੰ ਚੌਦਾਂ ਡਾਲਰ ਤੋਂ ਪੰਦਰਾਂ ਡਾਲਰ ਪ੍ਰਤੀ ਘੰਟਾ ਰੱਦ ਕਰ ਦਿੱਤਾ। ਫਿਰ ਇਸ ਨੂੰ ਦੋ ਹਜ਼ਾਰ ਬਾਈ ਦੇ ਜਨਵਰੀ ਵਿੱਚ ਵਧਾ ਕੇ ਪੰਦਰਾਂ ਡਾਲਰ ਕਰ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਇਸ ਨੂੰ ਮਹਿੰਗਾਈ ਦੇ ਨਾਲ ਜੋੜਿਆ ਗਿਆ। ਵੇਖਿਆ ਜਾ ਰਿਹਾ ਹੈ ਕਿ ਵਧਦੀ ਮਹਿੰਗਾਈ ਦੇ ਚੱਲਦਿਆਂ ਲੋਕਾਂ ਨੂੰ ਨੌਕਰੀ ਲੱਭਣ ਦੇ ਵਿੱਚ ਵੀ ਮੁਸ਼ਕਲਾਂ ਹੋ ਰਹੀਆਂ ਨੇ। ਘਰ ਦਾ ਖਰਚਾ, ਕਿਰਾਏ ਅਤੇ ਹੋਰ ਬਹੁਤ ਅਜਿਹੇ ਖਰਚੇ ਨੇ ਜਿਨ੍ਹਾਂ ਦੇ ਕਾਰਨ ਲੋਕ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਅਜਿਹੇ ਦੇ ਵਿੱਚ Ontario ਦੇ ਵੱਲੋਂ ਘੱਟੋ ਘੱਟ ਦਿਹਾੜੀ ਨੂੰ ਵਧਾ ਕੇ ਸਤਾਰਾਂ ਪੁਆਇੰਟ ਵੀਹ ਡਾਲਰ ਪ੍ਰਤੀ ਘੰਟਾ ਕੀਤਾ ਜਾ ਰਿਹਾ ਹੈ। ਵੇਖਣਾ ਹੋਵੇਗਾ ਕਿ ਇਸ ਦੇ ਨਾਲ ਮਜ਼ਦੂਰਾਂ ਅਤੇ ਕਾਮਿਆਂ ਦੇ ਜੀਵਨ ਦੇ ਵਿੱਚ ਕੀ ਵੱਡਾ ਪ੍ਰਭਾਵ ਪੈਂਦਾ ਹੈ ਜਾਂ ਫਿਰ ਉਹਨਾਂ ਨੂੰ ਇਸ ਦਾ ਕੀ ਵੱਡਾ ਫਾਇਦਾ ਹੁੰਦਾ ਹੈ। ਸਸਕੇਚਵਾਨ ਦੇ ਅਧਿਆਪਕ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਅਤੇ ਅਗਲੇ ਹਫ਼ਤੇ ਅਧਿਆਪਕ ਆਪਣੀਆਂ ਮੰਗਾਂ ਨੂੰ ਲੈ ਕੇ ਸੂਬੇ ਨਾਲ ਗੱਲਬਾਤ ਸ਼ੁਰੂ ਕਰ ਸਕਦੇ ਨੇ। ਟੀਚਰਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਅਜਿਹੇ ਵਿੱਚ ਵਿਦਿਆਰਥੀ ਵੀ ਉਹਨਾਂ ਦੇ ਹੱਕ ਵਿੱਚ ਆ ਰਹੇ ਨੇ, ਪਰ ਕੁਝ ਮਾਪਿਆਂ ਦਾ ਕਹਿਣਾ ਹੈ ਕਿ ਅਧਿਆਪਕਾਂ ਦੇ ਇਸ ਪ੍ਰਦਰਸ਼ਨ ਦੇ ਕਾਰਨ ਬੱਚਿਆਂ ਦਾ ਨੁਕਸਾਨ ਹੋ ਰਿਹਾ ਹੈ। ਸਸਕੇਚਵਾਨ ਦੇ ਅਧਿਆਪਕ ਸੂਬੇ ਨਾਲ ਆਪਣੇ ਮਜ਼ਦੂਰ ਵਿਵਾਦ ਨੂੰ ਹੱਲ ਕਰਨ ਲਈ ਅਗਲੇ ਹਫ਼ਤੇ ਦੇ ਸ਼ੁਰੂ ਵਿੱਚ ਸੌਦੇਬਾਜ਼ੀ ਸੰਬੰਧੀ ਗੱਲਬਾਤ ਕਰ ਸਕਦੇ ਨੇ। ਸਸਕੇਚਵਾਨ ਟੀਚਰਜ਼ ਫੈਡਰੇਸ਼ਨ ਦੀ ਪ੍ਰਧਾਨ ਨੇ ਬੀਤੇ ਦਿਨੀ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਉਹ ਸਰਕਾਰ ਤੋਂ ਸਮਝੌਤੇ ਦੇ ਇੱਕ ਡਰਾਫਟ ਮੈਮੋਰੰਡਮ ਨੂੰ ਪ੍ਰਾਪਤ ਕਰਨ ਤੋਂ ਬਾਅਦ ਉਤਸ਼ਾਹਿਤ ਨੇ। ਦਸਤਾਵੇਜ਼ ਅਧਿਆਪਕਾਂ ਨੂੰ ਇਸ ਗੱਲ ਵਿੱਚ ਆਵਾਜ਼ ਬੁਲੰਦ ਕਰਨ ਦਾ ਵਾਅਦਾ ਕਰਦਾ ਹੈ ਕਿ ਸਕੂਲ ਡਿਵੀਜ਼ਨਾਂ ਫੰਡ ਦੀ ਵੰਡ ਕਿਵੇਂ ਕਰਦੀਆਂ ਨੇ। ਇਸ ਵਿੱਚ ਇਹ ਪਤਾ ਲਗਾਉਣ ਲਈ ਇੱਕ ਰਿਪੋਰਟਿੰਗ ਵਿਧੀ ਸ਼ਾਮਿਲ ਹੈ ਕਿ ਡਾਲਰ ਕਿਵੇਂ ਖਰਚੇ ਜਾ ਰਹੇ ਨੇ। ਪ੍ਰਧਾਨ ਨੇ ਕਿਹਾ ਹੈ ਕਿ ਯੂਨੀਅਨ ਹਫ਼ਤੇ ਦੇ ਅੰਤ ਵਿੱਚ ਕੰਮ ਕਰਨ ਦੀ ਯੋਜਨਾ ਬਣਾ ਰਹੀ ਹੈ ਤਾਂ ਜੋ ਉਹ ਅਗਲੇ ਹਫ਼ਤੇ ਸਰਕਾਰ ਨਾਲ ਸੌਦੇਬਾਜ਼ੀ ਮੁੜ ਸ਼ੁਰੂ ਕਰ ਸਕੇ। ਅਜਿਹੇ ਦੇ ਵਿੱਚ ਇੱਕ ਬੱਚੀ ਦੇ ਪਿਤਾ ਦਾ ਕਹਿਣਾ ਹੈ ਕਿ ਐਸ ਟੀ ਐਫ ਨੌਕਰੀ ਦੀ ਕਾਰਵਾਈ ਦੇ ਕਾਰਨ ਉਹਨਾਂ ਦੇ ਬੱਚੇ ਆਪਣੇ ਸਕੂਲ ਟ੍ਰਿਪ ਤੇ ਨਹੀਂ ਜਾ ਸਕੇ ਅਤੇ ਇਹ ਉਹਨਾਂ ਵਾਸਤੇ ਆਪਣੇ ਕਲਾਸਮੇਟਸ ਦੇ ਨਾਲ ਟ੍ਰਿਪ ਤੇ ਜਾਣ ਦਾ ਇੱਕ ਆਖਰੀ ਮੌਕਾ ਸੀ। ਇਸ ਤੋਂ ਬਾਅਦ ਉਹਨਾਂ ਨੇ ਸਕੂਲ ਛੱਡ ਦੇਣਾ ਸੀ ਤੇ ਕਾਲਜ ਭਰੀ ਜ਼ਿੰਦਗੀ ਸ਼ੁਰੂ ਹੋ ਜਾਣੀ ਸੀ। ਸਿੱਖਿਆ ਮੰਤਰੀ ਜੈਰਮੀ ਕਾਕਰੇਲ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਦਸਤਾਵੇਜ਼ ਕਲਾਸਰੂਮ ਦੇ ਆਕਾਰ ਅਤੇ ਹੋਰ ਸਹਾਇਤਾ ਬਾਰੇ ਅਧਿਆਪਕਾਂ ਦੀਆਂ ਚਿੰਤਾਵਾਂ ਨੂੰ ਸੰਬੋਧਿਤ ਕਰਦਾ ਹੈ। ਫੈਡਰੇਸ਼ਨ ਨੇ ਕਿਹਾ ਹੈ ਕਿ ਉਹ ਸਮੂਹਿਕ ਸਮਝੌਤੇ ਵਿੱਚ ਉਹ ਚੀਜ਼ਾਂ ਚਾਹੁੰਦੇ ਨੇ ਜੋ ਸੂਬਾ ਨਹੀਂ ਕਰਦਾ। ਇਸ ਦੇ ਨਾਲ ਮੰਤਰੀ ਨੇ ਬੀਤੇ ਦਿਨੀ ਕਿਹਾ ਕਿ ਇਹ ਇੱਕ ਲੰਬੀ ਪ੍ਰਕਿਰਿਆ ਰਹੀ ਹੈ ਅਤੇ ਕਈ ਵਾਰ ਇਹ ਨਿਰਾਸ਼ਾਜਨਕ ਸਾਬਿਤ ਹੋਈ ਹੈ। ਅਧਿਆਪਕਾਂ ਨੇ ਸਰਕਾਰ ਤੋਂ ਕਈ ਚੀਜ਼ਾਂ ਦੀ ਮੰਗ ਕੀਤੀ ਹੈ।
ਅਤੇ ਅਸੀਂ ਸਹਿਮਤ ਹੋ ਗਏ ਹਾਂ ਤੇ ਉਹਨਾਂ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਦੀ ਪੇਸ਼ਕਸ਼ ਕੀਤੀ ਗਈ ਹੈ। ਪ੍ਰਧਾਨ ਨੇ ਕਿਹਾ ਕਿ ਫੈਡਰੇਸ਼ਨ ਇਹ ਯਕੀਨੀ ਬਣਾਉਣ ਲਈ ਮੈਮੋਰੈਂਡਮ ਵਿੱਚ ਇੱਕ ਵਿਵਾਦ ਵਿਧੀ ਚਾਹੁੰਦਾ ਹੈ ਕਿ ਵਿਦਿਆਰਥੀ ਸਹਾਇਤਾ ਲਈ ਰੱਖੇ ਗਏ ਪੈਸੇ ਅਸਲ ਵਿੱਚ ਉੱਥੇ ਜਾਂਦੇ ਨੇ। ਦਸਤਾਵੇਜ਼ ਕਹਿੰਦਾ ਹੈ ਕਿ ਵਿਵਾਦ ਨਿਪਟਾਰਾ ਵਿਧੀ ਉਪਲਬਧ ਨਹੀਂ ਹੋਵੇਗੀ। ਇਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਥਾਨਕ ਅਧਿਆਪਕਾਂ ਦੀਆਂ ਐਸੋਸੀਏਸ਼ਨਾਂ ਸਿਰਫ ਇੱਕ ਸਲਾਹਕਾਰੀ ਸਮਰੱਥਾ ਵਿੱਚ ਕੰਮ ਕਰਨਗੀਆਂ ਅਤੇ ਕੋਈ ਫੈਸਲਾ ਲੈਣ ਦੀ ਸ਼ਕਤੀ ਨਹੀਂ ਰੱਖਦੀਆਂ। ਮੰਤਰੀ ਨੇ ਇਸ ਮਹੀਨੇ ਦੀ ਕਾਰਵਾਈ ਸ਼ੁਰੂ ਕਰਨ ਲਈ ਫੈਡਰੇਸ਼ਨ ਨੂੰ ਦੋਸ਼ੀ ਠਹਿਰਾਇਆ, ਜਿਸ ਕਾਰਨ ਇੱਕ ਪ੍ਰਸਿੱਧ ਸੂਬਾਈ ਬਾਸਕਟਬਾਲ ਟੂਰਨਾਮੈਂਟ ਹੂਪਲਾ ਨੂੰ ਰੱਦ ਕਰ ਦਿੱਤਾ ਗਿਆ। ਸਸਕੇਟੂਨ ਦੇ ਵਿਦਿਆਰਥੀਆਂ ਨੇ ਯੂਰਪ ਦੀ ਯਾਤਰਾ ਨੂੰ ਵੀ ਰੱਦ ਕਰ ਦਿੱਤਾ ਹੈ। ਮੰਤਰੀ ਨੇ ਕਿਹਾ ਹੈ ਕਿ ਪ੍ਰੋਵਿੰਸ ਇਹ ਯਕੀਨੀ ਬਣਾਏਗਾ ਕਿ ਜੇ ਨੌਕਰੀ ਦੀ ਕਾਰਵਾਈ ਬੁਲਾਈ ਜਾਂਦੀ ਹੈ ਤਾਂ ਗ੍ਰੈਜੂਏਸ਼ਨ ਸਮਾਰੋਹ ਅੱਗੇ ਵਧ ਸਕਦੇ ਨੇ, ਕਿਉਂਕਿ ਵਿਦਿਆਰਥੀ ਹੁਣ ਟੂਰ ਤਾਂ ਰੱਦ ਕਰ ਚੁੱਕੇ ਨੇ, ਪਰ ਉਹ ਗ੍ਰੈਜੂਏਸ਼ਨ ਪ੍ਰੋਗਰਾਮ ਦਾ ਹੀ ਇੰਤਜ਼ਾਰ ਕਰ ਰਹੇ ਨੇ। ਮੰਤਰੀ ਨੇ ਯੋਜਨਾ ਬਾਰੇ ਵੇਰਵੇ ਨਹੀਂ ਦਿੱਤੇ, ਪਰ ਕਿਹਾ ਕਿ ਸਰਕਾਰ ਸਕੂਲ ਬੋਰਡਾਂ ਨਾਲ ਕੰਮ ਕਰ ਰਹੀ ਹੈ ਤਾਂ ਜੋ ਵਿਦਿਆਰਥੀ ਸਟੇਜ ਤੇ ਚੱਲ ਸਕਣ। ਪਰ ਪ੍ਰਧਾਨ ਨੇ ਕਿਹਾ ਹੈ ਕਿ ਪ੍ਰਾਂਤ ਪਿਛਲੀ ਨੌਕਰੀ ਦੀ ਕਾਰਵਾਈ ਨੂੰ ਰੋਕ ਸਕਦਾ ਸੀ ਜੇ ਇਹ ਕਲਾਸਰੂਮ ਦੇ ਆਕਾਰ ਅਤੇ ਹੋਰ ਸਹਾਇਤਾ ਤੇ ਸੌਦੇਬਾਜ਼ੀ ਕਰਨ ਲਈ ਸਹਿਮਤ ਹੁੰਦੇ। ਦੱਸ ਦਈਏ ਕਿ ਸਸਕੇਚੁਅਨ ਪਾਰਟੀ ਦੀ ਸਰਕਾਰ ਨੇ ਇਸ ਸਾਲ ਦੇ ਬਜਟ ਵਿੱਚ ਸਿੱਖਿਆ ਤੇ ਰਿਕਾਰਡ ਖਰਚ ਕਰਨ ਦਾ ਦਾਅਵਾ ਕੀਤਾ ਹੈ, ਜਿਸ ਵਿੱਚ ਕਲਾਸਰੂਮ ਸਹਾਇਤਾ ਲਈ ਛਿਆਲੀ ਮਿਲੀਅਨ ਡਾਲਰ ਹੋਰ ਦੇਣ ਦਾ ਵਾਅਦਾ ਵੀ ਸ਼ਾਮਿਲ ਹੈ। ਸਰਕਾਰ ਨੇ ਉਹ ਡਾਲਰ ਅਲਾਟ ਕਰਨ ਲਈ ਸਕੂਲ ਬੋਰਡਾਂ ਨਾਲ ਵੱਖਰੇ ਸਮਝੌਤੇ ਤੇ ਹਸਤਾਖਰ ਕੀਤੇ ਨੇ। ਫੈਡਰੇਸ਼ਨ ਦਾ ਕਹਿਣਾ ਹੈ ਕਿ ਵਾਧੂ ਪੈਸੇ ਮਹਿੰਗਾਈ ਅਤੇ ਵਧੇ ਹੋਏ ਵਿਦਿਆਰਥੀਆਂ ਦੇ ਦਾਖਲੇ ਦੇ ਨਾਲ ਨਹੀਂ ਬਣੇ ਰਹਿੰਦੇ। ਇਹਨਾਂ ਨੇ ਕਿਹਾ ਹੈ ਕਿ ਇਹ ਵੀ ਸਵਾਲ ਹੈ ਕਿ ਕੀ ਸਰਕਾਰ ਭਵਿੱਖ ਵਿੱਚ ਇਸ ਫੰਡਿੰਗ ਲਈ ਵਚਨਬੱਧ ਹੋਵੇਗੀ, ਇਹ ਨੋਟ ਕਰਦਿਆਂ ਕਿ ਸੂਬੇ ਨੇ ਪਿਛਲੇ ਸਮੇਂ ਵਿੱਚ ਹੋਰ ਪੈਸੇ ਦਾ ਵਾਅਦਾ ਕਰਨ ਤੋਂ ਬਾਅਦ ਇਸ ਵਿੱਚ ਕਟੌਤੀ ਕੀਤੀ ਹੈ। Ontario ਵਿੱਚ ਸਕੂਲਾਂ ਵਿੱਚ ਫੋਨ ਲਿਜਾਣ ਤੇ ਪਾਬੰਦੀ ਲਗਾਈ ਗਈ ਹੈ, ਪਰ ਇਸ ਦੇ ਬਾਵਜੂਦ ਵੀ ਸਕੂਲ ਵਿੱਚ ਬੱਚਿਆਂ ਵੱਲੋਂ ਫੋਨਾਂ ਦੀ ਵਰਤੋਂ ਕਰਨ ਦਾ ਮੁੱਦਾ ਭਖ ਰਿਹਾ ਹੈ। Ontario ਦੇ ਸਕੂਲ ਬੋਰਡਾਂ ਨੇ ਦੋਸ਼ ਲਗਾਏ ਨੇ ਕਿ ਬੱਚੇ ਪੜ੍ਹਨ ਦੀ ਬਜਾਏ ਟਿਕਟੌਕ, ਸਨੈਪਚੈਟ, ਇੰਸਟਾਗ੍ਰਾਮ ਅਤੇ ਫੇਸਬੁੱਕ ਚਲਾਉਂਦੇ ਨੇ, ਜੋ ਉਹਨਾਂ ਦੇ ਵਿਕਾਸ ਲਈ ਵਧੀਆ ਚੀਜ਼ਾਂ ਨਹੀਂ ਹਨ। ਸਕੂਲ ਬੋਰਡਾਂ ਨੇ ਇਹਨਾਂ ਕੰਪਨੀਆਂ ਤੇ ਮੁਕੱਦਮਾ ਵੀ ਕੀਤਾ ਹੈ, ਪਰ ਦੋਸ਼ ਹਜੇ ਵੀ ਸਾਬਤ ਨਹੀਂ ਕੀਤੇ ਗਏ। ਚਾਰ ਪ੍ਰਮੁੱਖ Ontario ਸਕੂਲ ਬੋਰਡ ਕੁਝ ਸਭ ਤੋਂ ਵੱਡੀਆਂ ਸੋਸ਼ਲ ਮੀਡੀਆ ਕੰਪਨੀਆਂ ਨੂੰ ਆਪਣੇ ਉਤਪਾਦਾਂ ਬਾਰੇ ਅਦਾਲਤ ਵਿੱਚ ਲਿਜਾ ਰਹੇ ਨੇ। ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੇ ਡਿਜ਼ਾਈਨ ਕਰਨ ਦੇ ਤਰੀਕੇ ਨੇ ਬੱਚਿਆਂ ਦੇ ਸੋਚਣ, ਵਿਵਹਾਰ ਕਰਨ ਅਤੇ ਸਿੱਖਣ ਦੇ ਤਰੀਕੇ ਨੂੰ ਨਕਾਰਾਤਮਕ ਤੌਰ ਤੇ ਬਦਲਿਆ ਹੈ ਅਤੇ ਸਕੂਲਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਵਿਗਾੜਿਆ ਹੈ। ਟੋਰਾਂਟੋ ਪੀਲ ਅਤੇ ਆਟਵਾ ਕਾਰਲਟਨ ਦੇ public district school board Toronto ਦੀ ਕੈਥੋਲਿਕ ਹਮਰੁਤਬਾ ਦੇ ਨਾਲ ਮੈਟਾ ਪਲੇਟਫਾਰਮਜ਼, ਸਨੈਪ ਅਤੇ ਬਾਈਟ ਡਾਂਸ ਤੋਂ ਲਗਭਗ ਸਾਢੇ ਚਾਰ ਬਿਲੀਅਨ ਡਾਲਰ ਦੇ ਕੁੱਲ ਨੁਕਸਾਨ ਦੀ ਤਲਾਸ਼ ਕਰ ਰਹੇ ਨੇ।
ਇਹ ਉਹ ਕੰਪਨੀਆਂ ਨੇ ਜੋ ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ ਅਤੇ ਟਿਕਟੌਕ ਦਾ ਸੰਚਾਲਨ ਕਰਦੀਆਂ ਨੇ। ਦੋਸ਼ਾਂ ਨੂੰ ਅਦਾਲਤ ਵਿੱਚ ਸਾਬਿਤ ਕਰਨਾ ਹਜੇ ਬਾਕੀ ਹੈ ਅਤੇ ਸੁਣਵਾਈ ਕਦੋਂ ਹੋਵੇਗੀ, ਇਸ ਬਾਰੇ ਕੋਈ ਵੀ ਤਰੀਕ ਹਜੇ ਨਹੀਂ ਨਿਰਧਾਰਿਤ ਕੀਤੀ ਗਈ। ਮੀਡੀਆ ਨੇ ਟਿੱਪਣੀ ਵਾਸਤੇ ਇਨ੍ਹਾਂ ਨਾਮੀ ਕੰਪਨੀਆਂ ਦੇ ਨਾਲ ਵੀ ਸੰਪਰਕ ਕੀਤਾ ਹੈ। School board Schools for Social Media Change ਨਾਮਕ ਇੱਕ ਨਵੇਂ ਗੱਠਜੋੜ ਦੇ ਅਧੀਨ ਬੋਲਦੇ ਹੋਏ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਦੋਸ਼ ਲਗਾਏ ਗਏ ਨੇ ਕਿ ਵਿਦਿਆਰਥੀ ਸੋਸ਼ਲ ਮੀਡੀਆ ਉਤਪਾਦਾਂ ਦੀ ਭਰਪੂਰ ਅਤੇ ਜ਼ਬਰਦਸਤ ਵਰਤੋਂ ਦੇ ਕਾਰਨ ਧਿਆਨ, ਸਿੱਖਣ ਅਤੇ ਮਾਨਸਿਕ ਸਿਹਤ ਸੰਕਟ ਦਾ ਅਨੁਭਵ ਕਰ ਰਹੇ ਨੇ। ਦੋਸ਼ ਲਗਾਏ ਗਏ ਨੇ ਕਿ ਪਲੇਟਫਾਰਮ ਸਾਈਬਰ ਧੱਕੇਸ਼ਾਹੀ, ਪਰੇਸ਼ਾਨੀ, ਨਫ਼ਰਤ ਭਰੇ ਭਾਸ਼ਣ ਅਤੇ ਗਲਤ ਜਾਣਕਾਰੀ ਨੂੰ ਉਤਸ਼ਾਹਿਤ ਕਰਦੇ ਨੇ ਅਤੇ ਸਕੂਲਾਂ ਵਿੱਚ ਸਰੀਰਕ ਹਿੰਸਾ ਅਤੇ ਸੰਘਰਸ਼ਾਂ ਨੂੰ ਵਧਾਉਣ ਵਿੱਚ ਹਿੱਸਾ ਲੈਂਦੇ ਨੇ। ਇਹ ਵੀ ਦਲੀਲ ਦਿੱਤੀ ਗਈ ਹੈ ਕਿ ਇਹ ਐਪਸ ਆਤਮਘਾਤੀ ਵਿਚਾਰਧਾਰਾ, ਨਸ਼ੇ, ਸਵੈ ਨੁਕਸਾਨ, ਸ਼ਰਾਬ, ਖਾਣ ਪੀਣ ਦੀਆਂ ਵਿਕਾਰ, ਨਫ਼ਰਤ ਭਰੇ ਭਾਸ਼ਣ ਅਤੇ ਸੈਕਸ ਵਰਗੇ ਵਿਸ਼ਿਆਂ ਨਾਲ ਨਜਿੱਠਣ ਵਾਲੇ ਵਿਦਿਆਰਥੀਆਂ ਨੂੰ ਨੁਕਸਾਨਦੇਹ ਸਮੱਗਰੀ ਪ੍ਰਦਾਨ ਕਰਨ ਲਈ ਮਕਸਦ ਪੂਰਨ ਤੌਰ ਤੇ ਤਿਆਰ ਕੀਤੇ ਗਏ ਨੇ। ਕੁਝ ਰਾਜਾਂ ਦੇ ਨਾਲ ਸੰਯੁਕਤ ਰਾਜ ਦੇ ਸੈਂਕੜੇ ਸਕੂਲ ਬੋਰਡਾਂ ਨੇ ਸੋਸ਼ਲ ਮੀਡੀਆ ਕੰਪਨੀਆਂ ਦੇ ਖਿਲਾਫ ਇਸੇ ਤਰ੍ਹਾਂ ਦੇ ਮੁਕੱਦਮੇ ਸ਼ੁਰੂ ਕੀਤੇ ਹੋਏ ਨੇ। ਪਿਛਲੇ ਫਾਲ ਸੀਜ਼ਨ ਵਿੱਚ ਤੀਹ ਤੋਂ ਵੱਧ ਰਾਜਾਂ ਨੇ ਮੈਟਾ ਪਲੇਟਫਾਰਮਸ ਤੇ ਨੌਜਵਾਨਾਂ ਦੀ ਮਾਨਸਿਕ ਸਿਹਤ ਨੂੰ ਨੁਕਸਾਨ ਪਹੁੰਚਾਉਣ ਅਤੇ ਨੌਜਵਾਨਾਂ ਦੇ ਮਾਨਸਿਕ ਸਿਹਤ ਸੰਕਟ ਵਿੱਚ ਯੋਗਦਾਨ ਪਾਉਣ ਦਾ ਵੀ ਦੋਸ਼ ਲਗਾਇਆ ਹੈ। ਟਿਕਟੌਕ ਦੇ ਬੁਲਾਰੇ ਦਾ ਕਹਿਣਾ ਹੈ ਕਿ ਐਪ ਵਿੱਚ ਉਦਯੋਗ ਮੋਹਰੀ ਸੁਰੱਖਿਆ ਉਪਾਅ ਹਨ, ਜਿਸ ਦੇ ਅਨੁਸਾਰ ਮਾਪਿਆਂ ਦੇ ਨਿਯੰਤਰਣ ਅਤੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਉਪਭੋਗਤਾਵਾਂ ਲਈ ਇੱਕ ਆਟੋਮੈਟਿਕ ਸੱਠ ਮਿੰਟ ਦੀ ਸਕਰੀਨ ਸਮਾਂ ਸੀਮਾ ਸ਼ਾਮਿਲ ਹੈ। ਬੁਲਾਰੇ ਦਾ ਕਹਿਣਾ ਹੈ ਕਿ ਸੁਰੱਖਿਆ ਪੇਸ਼ੇਵਰਾਂ ਦੀ ਸਾਡੀ ਟੀਮ ਕਿਸ਼ੋਰਾਂ ਦੀ ਭਲਾਈ ਦਾ ਸਮਰਥਨ ਕਰਨ ਲਈ ਲਗਾਤਾਰ ਉੱਭਰ ਰਹੇ ਅਭਿਆਸਾਂ ਤੇ ਸੂਝ ਦਾ ਮੁਲਾਂਕਣ ਕਰਦੀ ਹੈ ਤੇ ਸਾਡੇ ਭਾਈਚਾਰੇ ਨੂੰ ਸੁਰੱਖਿਅਤ ਰੱਖਣ ਲਈ ਕੰਮ ਕਰਨਾ ਅਸੀਂ ਜਾਰੀ ਰੱਖਾਂਗੇ। ਬੀਤੇ ਦਿਨੀ ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ ਦੇ ਵਿੱਚ Ontario ਦੇ ਪ੍ਰੀਮੀਅਰ ਡਗ ਫੋਰਡ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਦੋ ਹਜ਼ਾਰ ਉੱਨੀ ਵਿੱਚ ਕਲਾਸਰੂਮਾਂ ਤੋਂ ਸੈੱਲਫੋਨਾਂ ਤੇ ਸੂਬਾਈ ਪਾਬੰਦੀ ਦਾ ਹਵਾਲਾ ਦਿੱਤਾ ਹੈ ਤੇ ਸਕੂਲ ਬੋਰਡਾਂ ਦੇ ਮੁਕੱਦਮਿਆਂ ਦੇ ਨਾਲ ਅਸਹਿਮਤ ਨੇ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕਲਾਸਰੂਮ ਦੇ ਵਿੱਚ ਸੈੱਲ ਫੋਨਾਂ ਤੇ ਪਾਬੰਦੀ ਲਗਾਈ ਹੋਈ ਹੈ ਤੇ ਮੈਨੂੰ ਹੁਣ ਨਹੀਂ ਪਤਾ ਕਿ ਬੱਚੇ ਕਲਾਸਰੂਮ ਦੇ ਵਿੱਚ ਕਿਸ ਚੀਜ਼ ਦੀ ਵਰਤੋਂ ਕਰ ਰਹੇ ਨੇ। ਅੱਜ ਦੇ ਇਸ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੀਤੀ ਅਹਿਮ ਘੋਸ਼ਣਾ, ਬਜਟ ਦੋ ਹਜ਼ਾਰ ਚੌਵੀ ਚ ਅਰਲੀ ਲਰਨਿੰਗ ਤੇ ਚਾਈਲਡ ਕੇਅਰ ਵੀ ਸ਼ਾਮਿਲ। ਮੈਨੀਟੋਬਾ ਦੇ ਪ੍ਰੀਮੀਅਰ ਦੇ ਨਾਲ ਪੀਅਰ ਪੋਲੀਏਵਰ ਨੇ ਕੀਤੀ ਮੁਲਾਕਾਤ, ਆਰਥਿਕ ਵਿਕਾਸ ਦੇ ਬਾਰੇ ਕੀਤੀ ਚਰਚਾ। ਅਲਬਰਟਾ ਸਰਕਾਰ ਦਾ ਬਜ਼ੁਰਗਾਂ ਲਈ ਅਹਿਮ ਐਲਾਨ, ਨਿੱਜੀ ਰਜਿਸਟਰੀ ਸੇਵਾਵਾਂ ਤੇ ਮਿਲੇਗੀ ਪੱਚੀ ਪ੍ਰਤੀਸ਼ਤ ਦੀ ਛੋਟ। ਸਰਕਾਰ ਨੇ ਬਦਲੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਨਿਯਮ, ਦੋ ਸਾਲਾਂ ਦੇ ਵਿੱਚ ਲੈਣੀ ਪਵੇਗੀ ਮਾਸਟਰ ਡਿਗਰੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।